ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆਏਗਾ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਤਾਂ ਮਿੱਤਰੋ, ਇਹ ਵੀਡੀਓ ਸਾਰੀਆਂ ਵੀਡੀਓ ਨਾਲੋਂ ਅਲੱਗ ਹੋਣ ਵਾਲੀ ਹੈ। ਤਾਂ ਯਾਰ ਬਾਈ ਨੇ ਘੈਂਟ ਗੱਲਬਾਤ ਲਾਉਂਦਾ ਨਾ ਵੀਡੀਓ ਬਾਈ। ਤਾਂ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ। ਤੇ ਚਲੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆਪਾਂ ਇਹ ਵੀਡੀਓ, ਤੇ ਇਹਦੇ ਫਨੀ ਕਮੈਂਟ ਤਾਂ ਬਈ ਸਿਰਾ ਹੋਣ ਵਾਲੇ ਆ। ਚਲੋ ਐਂਡ ਤੱਕ ਵੇਖਦੇ ਰਹੋ ਵੀਡੀਓ, ਐਂਡ 'ਚ ਪੂਰਾ ਸਵਾਦ ਆਉਣ ਵਾਲਾ ਵੀਡੀਓ ਦੇ।
ਤੇ ਚਾਹ ਤੇ ਬੁਲਾ ਲੈ, ਅੱਕੇ ਪਏ ਆਂ ਕਲੱਬਾਂ ਤੋਂ।
ਜੇ ਚਾਹ ਤੇ ਬੁਲਾ ਵੀ ਲਿਆ, ਫੇਰ ਕਿਹੜਾ ਟਿਕ ਕੇ ਚਾਹ ਪੀ ਲੇਗਾ?
बात तो सही है।
ਭੁੱਲ ਜੋ, ਇਹ ਦਿਨ ਕਦੇ ਨਹੀਂ ਆਉਣਾ ਤੁਸੀਂ।
ਮੈਂ ਕਦੇ ਨਹੀਂ ਨਹਾਉਣਾ, ਤੁਸੀਂ ਭੁੱਲ ਜੋ। ਮੈਨੂੰ ਨਹੀਂ ਲੱਗਦਾ ਇਹ ਠੀਕ ਹੋ ਜੂ। ਵੀਡੀਓ ਵਧੀਆ ਲੱਗ ਰਹੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਸਬਸਕ੍ਰਾਈਬ ਬਹੁਤ ਹੀ ਜ਼ਰੂਰੀ ਹੈ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਹੁਣ ਆਹ ਵੀਡੀਓ ਦੇਖੋ।
ਤੂੰ ਉਹ ਮੁੰਡੇ ਦਾ ਪਤਾ ਲਾ ਸਕਦੀ ਹੈ ਜਿਹਨੇ ਮੇਰਾ ਰਾਹ ਰੋਕਿਆ ਸੀ?
ਇਹਨੇ ਰਾਹ ਰੋਕਿਆ ਨਹੀਂ, ਕੱਟਿਆ ਸੀ। ਪੁਰਾਣੀਆਂ ਫਿਲਮਾਂ ਦਾ ਜੇਬ ਕਤਰਾ। ਹਾਂਜੀ, ਅਗਰ ਵੀਡੀਓ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਅਗਲੀਆਂ ਦੋ ਵੀਡੀਓ ਪੂਰੀਆਂ ਦੇਖਣ ਤੋਂ ਬਾਅਦ ਹੀ ਕੋਈ ਕਮੈਂਟ ਕਰਿਓ।
ਨੀ ਅਸੀਂ ਪਿੰਡਾਂ ਵਾਲੇ ਆਂ, ਸਾਨੂੰ ਜਾਲੀ ਨੀ ਕੁਝ ਮਾਫ ਕੁੜੇ।
ਬਰੱਸ਼ ਤਾਂ ਕਰ ਲਓ ਸਿਸਟਰ ਭੈਣੇ।
ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ।
ਲੱਗਦਾ ਫਿਲਟਰ ਵੀ ਤੁਹਾਡਾ ਸਾਥ ਨਹੀਂ ਦਿੰਦਾ।
अबे साले।
ਬਹੁਤ ਵਧੀਆ ਭੈਣੇ, ਚੁੰਨੀ ਸਿਰ ਤੇ ਰੱਖੀ ਆ। ਇਹ ਪਤੰਦਰ ਜਦੋਂ ਦੇਖੋ ਸਿਰ ਧੜ ਦੀ ਬਾਜੀ ਲਾਈ ਰੱਖਦਾ ਆ। ਪਤਾ ਨਹੀਂ ਕਿਹੜਾ ਕੀੜਾ ਇਹਨੂੰ ਤੰਗ ਕਰਦਾ।